ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Azadnama, ਮੈਂ ਤੁਹਾਡਾ ਆਪਣਾ ਇਕਬਾਲ ਸਿੰਘ ਸਿੱਧੂ। ਅੱਜ ਆਪਾਂ ਗੱਲ ਕਰਾਂਗੇ ਲੋਕ ਸਭਾ ਉਮੀਦਵਾਰ ਜਿਨ੍ਹਾਂ ਨੇ ਚੋਣ ਮਨੋਰਥ ਪੱਤਰ ਬਣਾਏ ਆ, ਜਿਨ੍ਹਾਂ ਨੂੰ ਆਪਾਂ ਮੈਨੀਫੈਸਟੋ ਕਹਿ ਦਿੰਦੇ ਹਾਂ। ਉਹਨਾਂ ਦੇ ਵਿੱਚ ਉਹਨਾਂ ਨੇ ਤਿੰਨ ਗੱਲਾਂ ਮੁੱਖ ਰੱਖੀਆਂ: ਨਸ਼ਾ ਮੁਕਤ ਪੰਜਾਬ, ਭ੍ਰਿਸ਼ਟਾਚਾਰ ਮੁਕਤ ਪੰਜਾਬ ਤੇ ਬੇਰੁਜ਼ਗਾਰੀ ਖਤਮ। ਕਿਸੇ ਵੀ ਪਾਰਟੀ ਦਾ ਉਮੀਦਵਾਰ ਆਉਂਦਾ ਹੈ, ਚਾਹੇ ਉਹ ਪਾਰਟੀ ਨੇ 5 ਸਾਲ ਰਾਜ ਕੀਤਾ, ਚਾਹੇ 10 ਕੀਤਾ, ਚਾਹੇ 2 ਕੀਤਾ, Shiromani Akali Dal, Congress, Aam Aadmi Party, BJP centre 'ਚ ਕਰ ਲਓ, ਤਿੰਨੇ ਨੇ ਸਟੇਟਾਂ 'ਚ ਰਾਜ ਕੀਤਾ ਤੇ ਕਾਂਗਰਸ ਨੇ ਸੈਂਟਰ 'ਚ ਵੀ ਕੀਤਾ। ਸਾਰੇ ਇਹਨਾਂ ਪਾਰਟੀਆਂ ਦੇ ਉਮੀਦਵਾਰ ਇਹ ਤਿੰਨੇ ਗੱਲਾਂ ਮੁੱਖ ਰੱਖਦੇ ਆ। ਇਸ ਦਾ ਅਰਥ ਇਹ ਹੋਇਆ ਕਿ ਇਹ ਉਮੀਦਵਾਰ, ਇਹ ਪਾਰਟੀਆਂ, ਇਹਨਾਂ ਦੀਆਂ ਸਰਕਾਰਾਂ ਇਹ ਗੱਲ ਮੰਨਦੀਆਂ ਕਿ ਨਸ਼ਾ ਹਾਲੇ ਤੱਕ ਬੰਦ ਨਹੀਂ ਹੋਇਆ। ਇਸ ਦਾ ਅਰਥ ਪੰਜਾਬ ਦੇ ਵਿੱਚ ਨਸ਼ਾ ਹੈ, ਭਾਰਤ ਦੇ ਵਿੱਚ ਨਸ਼ਾ ਹੈ, ਭ੍ਰਿਸ਼ਟਾਚਾਰ ਨਹੀਂ ਬੰਦ ਹੋਇਆ, ਇਸ ਦਾ ਮਤਲਬ ਭ੍ਰਿਸ਼ਟਾਚਾਰ ਵੀ ਹੈ। ਬੇਰੁਜ਼ਗਾਰੀ ਇਹਨਾਂ ਤੋਂ ਖਤਮ ਨਹੀਂ ਹੋਈ, ਬੇਰੁਜ਼ਗਾਰੀ ਵੀ ਹੈ। ਹੁਣ ਨਸ਼ੇ ਦੀ ਗੱਲ ਕਰੀਏ, ਨਸ਼ਾ ਕੁਝ ਅਜਿਹੀਆਂ ਦਵਾਈਆਂ ਜਿਹੜੀਆਂ ਕਿਸੇ ਰੋਗ ਨੂੰ ਨਿਵਾਰਕ, ਮਤਲਬ ਰੋਗ ਨੂੰ ਖਤਮ ਕਰਨ ਦੇ ਲਈ ਮੈਡੀਕਲਾਂ ਤੇ ਆਉਂਦੀਆਂ, ਜਿਨ੍ਹਾਂ ਨੂੰ ਸਰਕਾਰ ਬੰਦ ਨਹੀਂ ਕਰ ਸਕਦੀ। ਤੇ ਸਾਡੇ ਨੌਜਵਾਨ ਕੁੜੀਆਂ ਲੈ ਲਓ ਜਾਂ ਮੁੰਡੇ ਕਰ ਲਓ ਆਪਾਂ, ਉਹ ਨਸ਼ਾ ਉੱਥੋਂ ਲੈਂਦੇ ਆ, ਉਹਨੂੰ ਨਸ਼ੇ ਤੌਰ ਤੇ ਵਰਤਦੇ ਆ, ਉੱਥੇ ਸਰਕਾਰ ਦੀ ਕੋਈ ਗਲਤੀ ਨਹੀਂ। ਦੂਸਰੀ ਗੱਲ, ਜਿਵੇਂ ਚਿੱਟਾ ਜਾਂ ਹੋਰ ਕਿਸਮ ਦੇ ਨਸ਼ੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਆਉਂਦੇ ਆ, ਬਾਰਡਰ ਕ੍ਰਾਸ ਕਰਕੇ ਆਉਂਦੇ ਆ, ਉਹ ਸਰਕਾਰ ਦੀ ਮਿਲੀ ਭੁਗਤ ਹੈ, ਅਫਸਰਾਂ ਦੀ ਮਿਲੀ ਭੁਗਤ ਹੈ। ਉਹ ਸਾਡੇ ਸੂਬੇ ਨੂੰ, ਸਾਡੀ ਪੀੜ੍ਹੀ ਨੂੰ ਖਤਮ ਕਰਨਾ ਚਾਹੁੰਦੇ ਆ, ਸਾਡੀ ਪੀੜ੍ਹੀ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਖਤਮ ਕਰਨਾ ਚਾਹੁੰਦੇ ਆ, ਤਾਂ ਕਿ ਅਸੀਂ ਵੋਟਾਂ ਮੰਗੀਏ ਤਾਂ ਇਹ ਥੱਲੇ ਦਰੀਆਂ ਤੇ ਬੈਠਣ ਜੋਗਰੇ ਹੋਣ, ਇਹਨਾਂ ਕੋਲੋਂ ਕੋਈ ਮੰਗ ਨਾ ਹੋਵੇ ਅੱਗੋਂ। ਜੇ ਤੁਹਾਡਾ ਦਿਮਾਗੀ ਸੰਤੁਲਨ ਠੀਕ ਹੋਊਗਾ ਨਾ, ਤੁਹਾਡੀ ਬੌਧਿਕਤਾ ਠੀਕ ਹੋਊਗੀ, ਤਾਂ ਹੀ ਤੁਸੀਂ ਸਰਕਾਰਾਂ ਅੱਗੇ, ਲੀਡਰਾਂ ਅੱਗੇ ਸਵਾਲ ਕਰੋਗੇ। ਹੁਣ ਅਗਲੀ ਗੱਲ ਭ੍ਰਿਸ਼ਟਾਚਾਰ ਦੀ। ਭ੍ਰਿਸ਼ਟਾਚਾਰ ਸਰਕਾਰੀ ਦਫ਼ਤਰਾਂ ਦੇ ਵਿੱਚ ਭ੍ਰਿਸ਼ਟਾਚਾਰ ਹੈ, ਉੱਥੇ A class ਤੋਂ ਲੈ ਕੇ D class ਤੱਕ ਦਾ ਮੁਲਾਜ਼ਮ ਨੌਕਰੀ ਕਰਦਾ। IAS, IPS, PCS ਜਾਂ ਹੋਰ ਦਰਜਿਆਂ ਦੇ ਮੁਲਾਜ਼ਮ ਜਿਹੜੇ ਉੱਥੇ ਨਿਯਮਾਂ ਮੁਤਾਬਕ ਨੌਕਰੀ ਕਰਦੇ ਆ। ਭ੍ਰਿਸ਼ਟਾਚਾਰ ਕੁਝ ਤਾਂ 2 ਨੰਬਰ ਦੇ ਕੰਮ ਕਰਾਉਣ ਦੇ ਲਈ ਜਾਂ ਲਾਈਨ 'ਚ ਲੱਗਣ ਦੀ ਪਹਿਲਾਂ ਕੰਮ ਕਰਾਉਣ ਦੇ ਲਈ ਅਸੀਂ ਆਪ ਆਫਰ ਕਰਦੇ ਹਾਂ ਕਿ ਸਾਡੇ ਤੋਂ ਰਿਸ਼ਵਤ ਲਓ ਤੇ ਸਾਨੂੰ ਤੋਰੋ। ਦੂਜੀ ਗੱਲ, ਜੇ 1 ਨੰਬਰ ਦਾ ਕੰਮ ਹੈ, ਲਾਈਨ 'ਚ ਲੱਗ ਕੇ ਵੀ ਕਰਾਉਣਾ, ਉੱਥੇ ਅਫਸਰ ਧੱਕੇ ਨਾਲ ਸਾਡੇ ਤੋਂ ਰਿਸ਼ਵਤ ਮੰਗਦੇ ਆ, ਕਿਉਂਕਿ ਉਹ ਰਿਸ਼ਵਤ ਦਾ ਪੈਸਾ ਉੱਪਰ ਤੱਕ ਜਾਂਦਾ। ਇਹਨੂੰ ਖਤਮ ਕਿਵੇਂ ਕਰਨਾ? ਅਸੀਂ ਆਪ ਉੱਥੇ ਨੌਕਰੀਆਂ ਕਰਦੇ ਹਾਂ ਦਫ਼ਤਰਾਂ ਦੇ ਵਿੱਚ, ਸਾਡੇ ਜਵਾਕ ਨੌਕਰੀਆਂ ਕਰਦੇ, ਸਾਡੇ ਭੈਣ ਭਰਾ ਨੌਕਰੀਆਂ ਕਰਦੇ ਆ, ਸਾਡੇ ਬਜ਼ੁਰਗ ਨੌਕਰੀਆਂ ਕਰਦੇ ਆ। ਉਹ ਆਪ ਇਹ ਸੋਚਣ ਕਿ ਅਸੀਂ ਪੰਜਾਬੀ ਸੂਬੇ ਨੂੰ ਕਿਵੇਂ ਬਚਾਉਣਾ। ਅਸੀਂ ਲੀਡਰਾਂ ਨੂੰ ਕੋਸੀਏ ਨਾ, ਅਸੀਂ ਸਰਕਾਰਾਂ ਨੂੰ ਨਾ ਕੋਸੀਏ, ਅਸੀਂ ਮੀਡੀਆ ਤੇ ਇਹੀ ਗੱਲਾਂ ਨਾ ਕਰੀਏ ਕਿ ਨਸ਼ਾ ਬੰਦ ਕਰੋ, ਭ੍ਰਿਸ਼ਟਾਚਾਰ ਬੰਦ ਕਰੋ, ਰੁਜ਼ਗਾਰ ਦਿਓ। ਇਹ ਸਾਨੂੰ ਆਪ ਨੂੰ ਵੀ ਕੁਝ ਨਾ ਕੁਝ ਕਰਨ ਨੂੰ, ਭ੍ਰਿਸ਼ਟਾਚਾਰ ਸਾਡੇ ਜਿੰਨੇ ਪੱਧਰ ਦਾ ਸਾਡੇ ਆਪ ਦੇ ਹੱਥ 'ਚ, ਉਹ ਤਾਂ ਅਸੀਂ ਕਰ ਸਕਦੇ ਹਾਂ। ਅਸੀਂ ਇੱਕ ਤਾਂ ਆਪ ਆਫਰ ਨਾ ਕਰੀਏ ਦੋ ਨੰਬਰ ਦੇ ਕੰਮ ਲਈ ਕਿ ਆਹ ਲੈ ਰਿਸ਼ਵਤ, ਮੇਰਾ ਕੰਮ ਕਰ ਦੇ। ਦੂਜਾ, ਜਿਹੜੇ ਉੱਥੇ ਮੁਲਾਜ਼ਮ ਕੰਮ ਕਰਦੇ ਆ, ਉਹ ਸੋਚਣ ਕਿ ਸਾਡਾ ਪੰਜਾਬੀ ਸੂਬੇ ਨੂੰ ਇਹ ਸਰਕਾਰਾਂ ਕਿੱਧਰ ਲੈ ਗਈਆਂ। ਅਸੀਂ ਮਾੜੀ ਮੋਟੀ ਤਾਂ ਮੰਨੀਏ ਕਿ ਵੀ ਯਾਰ ਸਾਡੇ ਇਹਨਾਂ ਬਦਲਣ ਨਾਲ ਕਿੰਨਾ ਸਮਾਜ ਦਾ ਜਿਹੜਾ ਸ਼ੀਸ਼ਾ ਸਾਫ਼ ਹੁੰਦਾ। ਦੂਜੀ ਗੱਲ ਕਰੋ ਬੇਰੁਜ਼ਗਾਰੀ ਦੀ। ਬੇਰੁਜ਼ਗਾਰੀ ਸਰਕਾਰ ਨੇ ਕੋਰਸ ਹੀ ਇਹੋ ਜਿਹੇ ਸ਼ੁਰੂ ਕੀਤੇ ਹੋਏ ਆ, ਸਾਡਾ ਪਾਠਕ੍ਰਮ ਹੀ ਇਹੋ ਜਿਹਾ ਜਿਹੜਾ ਸਾਨੂੰ ਨੌਕਰੀਆਂ ਨਹੀਂ ਦਿੰਦਾ, ਬੇਰੁਜ਼ਗਾਰੀ ਦਿੰਦਾ। ਬੀਐਡ, ਈਟੀਟੀ ਕਿੰਨੇ ਜਵਾਕ ਕਰ ਕਰਕੇ ਲਾਈਨਾਂ ਵਿੱਚ ਲੱਗੀ ਜਾਂਦੇ ਆ, ਤੇ ਉਸ ਆਧਾਰ ਤੇ ਉਹਨੂੰ ਨੌਕਰੀਆਂ ਨਹੀਂ ਮਿਲਦੀਆਂ, ਪੋਸਟਾਂ ਨਿਕਲਦੀਆਂ ਉਹ ਤੇ ਕੇਸ, ਭਰਤੀ ਪੂਰੀ ਹੁੰਦੀ ਨਹੀਂ। ਇਹ ਸਰਕਾਰਾਂ ਦੀ ਜਿਹੜੀ ਚਾਲ ਹੈ। ਇਹਦੇ ਲਈ ਆਪਾਂ ਨੂੰ ਇੱਕੋ ਲਾਈਨ ਵਿੱਚ ਲੱਗਣ ਦੇ ਲਈ ਕਿ ਮੈਂ ਨੌਕਰੀ ਹੀ ਸਰਕਾਰੀ ਕਰਨੀ ਆ, ਉਹਨਾਂ ਨੂੰ ਥੋੜ੍ਹਾ ਜਿਹਾ ਹਟ ਕੇ ਸਰਕਾਰੀ ਨੌਕਰੀ ਕਰੋ, ਤਿਆਰੀ ਕਰੋ ਜੇ ਨੰਬਰ ਆਉਂਦਾ, ਪਰ ਉਹਦੇ ਨਾਲੋਂ ਲਘੂ ਕਿੱਤੇ ਸ਼ੁਰੂ ਕਰੋ। ਜੇ ਘੱਟ ਪੂੰਜੀ ਹੈ, ਛੋਟੇ ਬਿਜ਼ਨਸ ਕਰੋ, ਵੱਧ ਪੂੰਜੀ ਹੈ ਉਹਨੂੰ ਤਾਂ ਕੋਈ ਦਿੱਕਤ ਹੀ ਨਹੀਂ। ਸਰਕਾਰਾਂ ਤੋਂ ਰੁਜ਼ਗਾਰ ਨਾ ਮੰਗੋ, ਇਹਨਾਂ ਨੇ ਕੁਝ ਨਹੀਂ ਦੇਣਾ। ਹੁਣ ਗੱਲ ਕਰੀਏ ਆਪਾਂ ਨਸ਼ਿਆਂ ਦੀ ਵੀ ਗੱਲ ਕਰ ਲਈ, ਆਪਾਂ ਨੂੰ ਆਪ ਜਿਹੜਾ ਥੋੜ੍ਹਾ ਬਹੁਤਾ ਕੰਟਰੋਲ ਕਰਨਾ ਚਾਹੀਦਾ। ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਇਹਨਾਂ ਨੂੰ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਕਿ ਨਸ਼ੇ ਨਾ ਕਰੋ। ਤੁਹਾਡੇ ਨਸ਼ੇ ਕਰਨ ਨਾਲ ਤੁਹਾਡੇ ਪਰਿਵਾਰ ਤੇ, ਸਮਾਜ ਤੇ, ਤੁਹਾਡੇ ਧਰਮ ਤੇ, ਤੁਹਾਡੇ ਰਾਜਨੀਤਿਕ ਜੀਵਨ ਤੇ, ਤੁਹਾਡੇ ਵਿਆਹੁਤਾ ਜੀਵਨ ਤੇ, ਤੁਹਾਡੇ ਭਵਿੱਖ ਤੇ ਮਾੜਾ ਅਸਰ ਪੈਂਦਾ। ਤੁਹਾਡੇ ਬੱਚੇ ਵੀ ਇਸ ਲਾਈਨ 'ਚ ਜਾਣਗੇ, ਹੋ ਸਕਦਾ ਉਹ ਸਮਝ ਜਾਣ। ਸਮਾਜ ਸੇਵੀ ਸੰਸਥਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿਹੜੇ ਨਸ਼ੇ ਕਰਦੇ ਨੌਜਵਾਨ, ਉਹਨਾਂ ਨੂੰ ਕੁਝ ਖਾਣ ਪੀਣ ਦੇ ਅਜਿਹੀਆਂ ਚੀਜ਼ਾਂ ਤੁਸੀਂ ਦਿਓ ਜਿਹੜੀਆਂ ਨਾਲ ਉਹਨਾਂ ਦਾ ਸਰੀਰ ਆ ਜਿਹੜਾ ਉਹ ਤੰਦਰੁਸਤ ਹੋ ਸਕੇ ਤੇ ਉਹਨੂੰ ਨਸ਼ੇ ਦੀ ਤੋੜ ਨਾ ਲੱਗੇ। ਲੀਡਰਾਂ ਨੇ ਕੁਝ ਨਹੀਂ ਕਰਨਾ, ਇਹ ਤੁਹਾਡੇ ਘਰੇ ਆਉਂਦੇ ਆ ਵੋਟਾਂ ਵੇਲੇ, ਵੋਟਾਂ ਵੇਲੇ ਤਿੰਨੇ ਗੱਲਾਂ ਕਰਦੇ ਆ ਕਿ ਅਸੀਂ ਨਸ਼ਾ ਮੁਕਤ, ਭ੍ਰਿਸ਼ਟਾਚਾਰ ਮੁਕਤ ਤੇ ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ। ਉਸ ਤੋਂ ਨਾ ਪਹਿਲਾਂ ਇਹਨਾਂ ਦੇ ਕੁਝ ਯਾਦ ਆਉਂਦਾ, ਨਾ ਬਾਅਦ 'ਚ ਕੁਝ ਯਾਦ ਆਉਂਦਾ। ਫਿਰ ਇਹ ਗੱਲ ਕਰਦੇ ਆ, ਅਸੀਂ ਬਿਜਲੀ ਫ੍ਰੀ ਕਰਤੀ, ਭਗਵੰਤ ਮਾਨ ਕਹਿੰਦਾ, ਚੰਨੀ ਕਹਿੰਦਾ ਮੈਂ ਯੂਨਿਟ ਰੇਟ ਘਟਾਤਾ, ਬਾਦਲ ਕਹਿੰਦਾ ਅਸੀਂ ਮੋਟਰਾਂ ਕਨੈਕਸ਼ਨ ਦਿੱਤੇ ਆ। ਇਹਨਾਂ ਨੇ ਆਪਦੇ ਵੱਲੋਂ ਕੁਝ ਨਹੀਂ ਦਿੱਤਾ, ਤੁਹਾਡੇ ਟੈਕਸ ਦਾ ਪੈਸਾ ਮੋੜ ਕੇ ਤੁਹਾਨੂੰ ਦਿੱਤਾ। ਫ੍ਰੀ ਦੀਆਂ ਸਹੂਲਤਾਂ ਲੈਣ ਨਾਲੋਂ ਤਾਂ ਆਪਣੇ ਹੱਕ ਮੰਗੋ। ਇਹ ਨਾ ਕਿ ਮੈਂ ਪਹਿਲਾਂ ਗੱਲ ਬੋਲੀ ਵੀ ਇਹਨਾਂ ਕੁਝ ਨਾ ਮੰਗੋ, ਜਿਹੜੇ ਹੱਕ ਬਣਦੇ ਲਓ। ਜਿੰਨੀਆਂ ਸਹੂਲਤਾਂ ਸਰਕਾਰ ਆਪਾਂ ਨੂੰ ਦਿੰਦੀ ਆ, ਆਪਣਾ ਟੈਕਸ, ਆਪਣੇ ਲੋਕਾਂ ਦਾ ਟੈਕਸ ਦਾ ਪੈਸਾ ਸਾਨੂੰ ਸਹੂਲਤਾਂ ਦੇ ਦਿੱਤਾ ਜਾਂਦਾ, ਸਾਡਾ ਹੀ ਪੈਸਾ ਸਾਨੂੰ ਦਿੱਤਾ ਜਾਂਦਾ। ਇਸ ਕਰਕੇ ਇਹਨਾਂ ਤੋਂ ਆਸ ਨਾ ਕਰੋ। ਸਾਡੇ ਨੌਜਵਾਨਾਂ ਨੂੰ ਅਪੀਲ ਹੈ ਕਿ ਉਹ ਆਪ ਸਮਝਣ, ਆਪਦਾ ਜਿਹੜਾ ਭਵਿੱਖ ਉਹਨੂੰ ਆਪ ਦੇਖਣ। ਚੰਗਾ ਲੀਡਰ ਦੇਖ ਕੇ ਵੋਟ ਪਾਓ। ਪਾਰਟੀ ਤਾਂ ਮੈਂ ਕਿਸੇ ਨੂੰ ਚੰਗੀ ਕਹਿ ਨਹੀਂ ਸਕਦਾ, ਜਾਂ ਉਹ ਪਿੰਡ ਦੇ ਉਹ ਸੱਜਣ ਜਿਹੜੇ ਤੁਹਾਡੇ ਨਾਲ ਦੁੱਖ ਸੁੱਖ ਤੇ ਖੜਦੇ, ਉਹ ਤੁਹਾਡੇ ਘਰੇ ਵੋਟ ਲਾਉਣੇ, ਜਿਹੜੇ ਲੱਗਦਾ ਕਿ ਤੁਹਾਡੇ ਨਾਲ ਕੱਲ੍ਹ ਨੂੰ ਦੁੱਖ ਸੁੱਖ ਇੱਕ ਨੰਬਰ ਦੇ ਕੰਮ ਤੇ ਖੜਨ, ਉਹਨਾਂ ਨੂੰ ਦੇਖ ਕੇ ਵੋਟ ਪਾਓ। ਧੰਨਵਾਦ ਦੋਸਤੋ।